ਆਪਾਂ ਪਿੰਡ Bhadaur, ਜ਼ਿਲ੍ਹਾ barnala, ਤਹਿਸੀਲ ਤਪਾ ਤੋਂ ਜੀ।
ਸਾਡਾ ਟੂਰਨਾਮੈਂਟ ਹੈਗਾ 30 ਜਨਵਰੀ 2024 ਵੀਰੇ।
ਇਹ ਟੂਰਨਾਮੈਂਟ ਮੇਰਾ ਛੋਟਾ ਬ੍ਰਦਰ ਸੀ ਹਰਵਿੰਦਰ ਹੈਰੀ, ਉਹਦੀ ਯਾਦ ਵਿੱਚ ਇਹ ਟੂਰਨਾਮੈਂਟ, ਚੌਥਾ ਟੂਰਨਾਮੈਂਟ ਕਰਵਾਇਆ ਜਾ ਰਿਹਾ।
ਤੇ ਪਹਿਲਾ ਇਨਾਮ ਆਪਣੇ 2 ਲੱਖ ਆ ਜੀ, ਦੂਜਾ ਇਨਾਮ 1,25,000 ਆ ਜੀ, ਬੈਸਟਾਂ ਤੇ ਬੋਲਟ ਆ ਜੀ ਆਪਣੇ।
ਤੇ ਅਸੀਂ 16 ਟੀਮਾਂ ਐਂਟਰ ਕਰਨੀਆਂ ਸੱਦੇ ਪੱਤਰ ਵਾਲੀਆਂ, ਤੇ ਤਕਰੀਬਨ ਸਾਰੇ ਪਲੇਅਰ ਸਾਡੇ ਖੇਡ ਰਹੇ ਆ, ਬਾਕੀ ਸਾਡੇ ਸਰਪ੍ਰਾਈਜ਼ ਆ।
ਪਿੰਡ ਦੇ ਤੇ NRI ਵੀਰਾਂ ਦੇ ਸਹਿਯੋਗ ਨਾਲ ਇਹ ਟੂਰਨਾਮੈਂਟ ਕਰਵਾ ਰਹੇ ਹਾਂ ਅਸੀਂ, ਤੇ NRI ਵੀਰਾਂ ਦਾ ਬਹੁਤ ਵੱਡਾ ਯੋਗਦਾਨ ਆ ਸਾਨੂੰ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਕਿ ਜੇ ਕਮੇਟੀ ਸਾਡੀ 'ਚ ਸਿਫਤ ਆ ਜੀ, ਇਹਦੇ ਵਿੱਚ ਕੋਈ ਪ੍ਰਧਾਨ ਨਹੀਂ ਜੀ, ਸਾਰੇ ਪ੍ਰਧਾਨ ਹੈ, ਸਾਰੇ ਮੈਂਬਰ ਦਿਲੋਂ ਕੰਮ ਕਰਦੇ ਜੀ ਆਪਦੇ।
Tournament ਪਬਲਿਕ ਸਟੇਡੀਅਮ Bhadaur ਵਿੱਚ ਕਰਵਾਇਆ ਜਾ ਰਿਹਾ। ਪਬਲਿਕ ਸਟੇਡੀਅਮ Bhadaur, Barnala Bajakhana road ਤੋਂ ਮੀਰੀ ਪੀਰੀ ਕਾਲਜ ਦੇ ਨਾਲੋਂ ਮੇਨ ਰੋਡ ਤੋਂ ਸੜਕ ਮੁੜਦੀ ਆ ਤੇ Bhadaur ਦੇ ਵਿੱਚ ਆ ਇਹ। ਇਹ ਬਾਈ ਜੀ ਸਾਡਾ ਚੌਥਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹਰਵਿੰਦਰ ਹੈਰੀ ਦੀ ਯਾਦ 'ਚ। ਇਹਦੀ 30 ਜਨਵਰੀ ਨੂੰ ਕਰਵਾਇਆ ਜਾ ਰਿਹਾ ਹੈ ਤੇ ਇਹਦੇ ਵਿੱਚ ਫਸਟ ਇਨਾਮ ਨੇ, ਪਹਿਲਾ ਇਨਾਮ ਨੇ 2 ਲੱਖ, ਦੂਸਰਾ ਇਨਾਮ 1.25 ਤੇ ਬੈਸਟ ਰੇਡਰ ਤੇ ਬੈਸਟ ਬਾਲ ਜਾਫੀ ਨੂੰ ਬੁਲਟ ਦਿੱਤੇ ਜਾਣਗੇ। ਤੇ ਵਿਸ਼ੇਸ਼ ਜਿਹੜਾ ਸਾਡਾ ਬੇਨਤੀ ਇੱਕੋ ਆ ਟੀਮਾਂ ਨੂੰ ਵੀ 12 ਵਜੇ ਨੂੰ ਅਸੀਂ ਟੂਰਨਾਮੈਂਟ ਸ਼ੁਰੂ ਕਰਕੇ 8 ਵਜੇ ਨੂੰ ਇਹ ਸਮਾਪਤ ਕਰਾਂਗੇ ਤੇ ਸੱਦਾ ਪੱਤਰ ਵਾਲੀਆਂ ਹੀ 16 ਟੀਮਾਂ ਐਂਟਰ ਕੀਤੀਆਂ ਜਾਣਗੀਆਂ, ਬਿਨਾਂ ਸੱਦਾ ਪੱਤਰ ਤੋਂ ਕੋਈ ਟੀਮ ਐਂਟਰ ਨਹੀਂ ਕੀਤੀ ਜਾਊਗੀ। ਇਹ ਪਲੇਅਰਾਂ ਨੂੰ ਇਹ ਵੀ ਬੇਨਤੀ ਆ ਵੀ ਜਿਨ੍ਹਾਂ ਨੂੰ ਸੱਦਾ ਪੱਤਰ ਦਿੱਤਾ ਹੋਇਆ ਪਲੇਅਰਾਂ ਨੂੰ ਉਹੀ ਪਹੁੰਚਣ, ਤੇ ਜੇ ਕੋਈ ਨਵੀਂ ਟੀਮ ਬਣਾਉਣੀ ਆ, ਕਿਸੇ ਨੇ ਐਂਟਰ ਕਰਨੀ ਆ, ਤਾਂ ਉਹ ਸਾਡੇ ਦਿੱਤੇ ਹੋਏ ਪੋਸਟਰ ਤੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦਾ।